ਸਾਰੀਆਂ ਸੰਗਤਾਂ ਦਾ ਸਵਾਗਤ ਹੈ ਆਪਣੇ ਚੈਨਲ ਤੇ। Sukhjeet Singh moffer ਪੇਜ ਬਣਿਆ ਹੋਇਆ ਹੈ। ਸੋ ਆਪਾਂ ਹਰ ਰੋਜ਼ ਵਾਂਗੂ ਜਾਣਕਾਰੀਆਂ ਦਿੰਦੇ ਆ, ਚੰਗੀਆਂ ਜਾਣਕਾਰੀਆਂ। ਅੱਜ ਆਪਾਂ ਪਹੁੰਚੇ ਆ ਘੱਗਰ ਨਾਲੀ ਤੇ, ਪਿਲਛੀਆਂ ਤੇ ਅਲੀਕਾ ਦੇ ਵਿਚਾਲ ਦੀ ਇਹ ਘੱਗਰ ਨਾਲੀ ਟੱਪਦੀ ਹੈ। ਅੱਜ ਦੀ ਡੇਟ ਹੈਗੀ ਹੈ 3 ਤਰੀਕ, 9ਵਾਂ ਮਹੀਨਾ 2025। ਸੋ ਅੱਜ ਦੀ ਜਾਣਕਾਰੀ ਹੈ, ਪਹਿਲਾਂ ਨਾਲੋਂ ਪਾਣੀ ਹੈ ਜਿਹੜਾ ਘੱਗਰ ਨਾਲੀ 'ਚ ਵੱਧ ਗਿਆ, 1.5 ਫੁੱਟ ਵਾਂਗੂ ਵੱਧ ਗਿਆ। ਜਿੱਥੇ ਪਾਣੀ ਪਹਿਲਾਂ ਚੱਲਦਾ ਸੀ, ਉੱਥੇ ਹੀ ਇਸ ਟਾਈਮ ਜਿਹੜਾ ਪਾਣੀ ਹੈ ਚੱਲ ਰਿਹਾ। ਸੋ ਪਾਣੀ ਭਾਵ ਕਿ ਵੱਧ ਰਿਹਾ ਹੈਗਾ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜਿੱਥੇ ਭਾਈ ਖਤਰਾ ਬੰਨ੍ਹ ਬੁੰਨ ਟੁੱਟਣ ਦਾ, ਨੀਵਾਂ ਥਾਂ ਗਾ, ਉੱਥੇ ਆਪਦਾ ਪਹਿਰਾ ਦਿਓ ਚੰਗੀ ਤਰ੍ਹਾਂ। ਤੇ ਜਿਹੜੀ ਆਪਣੀ ਵੀਡੀਓ ਹੈ, ਇਹਨੂੰ ਅੱਗੇ ਭੇਜੋ, ਭਾਵ ਕਿ ਜਿਹੜੀ ਸੰਗਤ ਘਰੇ ਬੈਠੀ ਹੈ, ਉਹਨਾਂ ਨੂੰ ਵੀ ਭਾਈ ਇਸ ਬਾਰੇ ਪਤਾ ਲੱਗ ਸਕੇ, ਪਾਣੀ ਵਧਿਆ ਜਾਂ ਘਟਿਆ, ਉਹਨਾਂ ਨੂੰ ਜਾਣਕਾਰੀ ਆ ਸਕੇ। ਸੋ ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।